ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ ਅਤੇ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਆਪਣੀ ਅੱਜ ਦੀ ਕਹਾਣੀ ਥੋੜ੍ਹੀ ਲੰਬੀ ਆ, ਇਸ ਲਈ ਆਪਾਂ ਇਹਨੂੰ ਕਈ ਭਾਗਾਂ ਦੇ ਵਿੱਚ ਬੋਲਾਂਗੇ। ਅੱਜ ਆਪਾਂ ਆਪਣੀ ਕਹਾਣੀ ਦਾ ਪਹਿਲਾ ਭਾਗ ਲੈ ਕੇ ਹਾਜ਼ਰ ਹਾਂ। ਆਪਣੀ ਕਹਾਣੀ ਦਾ ਨਾਮ ਹੈ ਸਬਰ। ਇੱਕ ਅੱਠ ਸਾਲ ਦੀ ਲੜਕੀ ਨਿਸ਼ਾ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਹੁੰਦੀ ਆ। ਉਹਦੇ ਮਾਂ-ਬਾਪ ਉਹਨੂੰ ਬਹੁਤ ਪਿਆਰ ਕਰਦੇ ਆ। ਉਹਦੇ ਬਾਪੂ ਦਾ ਨਾਮ ਨਸੀਬ ਤੇ ਉਹਦੀ ਮਾਂ ਦਾ ਨਾਂ ਸੁਖਜਿੰਦਰ ਹੁੰਦਾ। ਨਸੀਬ ਆ ਜਿਹੜਾ ਆਪਣੀ ਧੀ ਦਾ ਬਿੰਦ ਦਾ ਵਸਾਹ ਨਹੀਂ ਕਰਦਾ, ਉਹ ਸਾਰਾ ਦਿਨ ਉਹਨੂੰ ਪਿਆਰ ਨਾਲ ਲਾਡੋ ਰਾਣੀ ਲਾਡੋ ਰਾਣੀ ਕਹਿ ਕੇ ਬੁਲਾਉਂਦਾ। ਸੁਖਜਿੰਦਰ ਨਾ ਆਪਣੇ ਪਤੀ ਨੂੰ ਹੱਸਦੀ ਹੋਈ ਕਹਿ ਦਿੰਦੀ ਕਿ ਹੁਣ ਤਾਂ ਨਿਸ਼ਾ ਜਿਹੜੀ ਵੱਡੀ ਹੋ ਗਈ, ਵੀ ਹੁਣ ਕਿਹੜਾ ਇਹ ਨਿੱਕੀ ਜਵਾਕੜੀ ਰਹੀ ਆ ਵੀ ਤੁਸੀਂ ਸਾਰਾ ਦਿਨ ਇਹਨੂੰ ਲਾਡੋ ਰਾਣੀ ਕਰਦੇ ਰਹਿੰਦੇ ਹੋ। ਨਾਲੇ ਕਹਿੰਦੀ ਵੀ ਤੁਸੀਂ ਇਹਨੂੰ ਬਾਹਲਾ ਪਿਆਰ ਨਾ ਕਰਿਆ ਕਰੋ, ਜਦੋਂ ਇਹ ਵਿਆਹ ਕੇ ਸਹੁਰੇ ਘਰ ਚਲੀ ਗਈ ਤੇ ਫਿਰ ਤੁਹਾਨੂੰ ਬੜਾ ਔਖਾ ਹੋ ਜਾਣਾ। ਧੀਆਂ ਤੇ ਕਹਿੰਦੀ ਇੰਨਾ ਹੱਕ ਨਹੀਂ ਜਤਾਈਦਾ ਹੁੰਦਾ, ਧੀਆਂ ਤਾਂ ਪਰਾਇਆ ਧਨ ਹੁੰਦੀਆਂ, ਇਹਨਾਂ ਨੇ ਤਾਂ ਇੱਕ ਦਿਨ ਵੱਡੇ ਹੋ ਕੇ ਸਹੁਰੇ ਘਰ ਜਾਣਾ ਹੁੰਦਾ। ਤਾਂ ਜਿਹੜਾ ਨਸੀਬ ਸੀ ਉਹ ਕਹਿੰਦਾ ਵੀ ਅੱਜ ਤਾਂ ਤੂੰ ਇਹ ਗੱਲ ਕਹਿਤੀ, ਅੱਜ ਤੋਂ ਬਾਅਦ ਨਾ ਕਹੀਂ। ਕਹਿੰਦਾ ਮੈਂ ਤਾਂ ਆਪਣੀ ਧੀ ਨੂੰ ਕਿਤੇ ਨਹੀਂ ਜਾਣ ਦਿੰਦਾ, ਮੈਂ ਤਾਂ ਆਪਣੀ ਧੀ ਨੂੰ ਹਮੇਸ਼ਾ ਆਪਣੇ ਕੋਲ ਰੱਖੂੰ, ਮੈਂ ਤਾਂ ਜਵਾਈ ਨੂੰ ਵਿਆਹ ਕੇ ਆਪਣੇ ਘਰ ਲੈ ਕੇ ਆਊਂ। ਤਾਂ ਸੁਖਜਿੰਦਰ ਉਹਦੀਆਂ ਇਹਨਾਂ ਗੱਲਾਂ ਤੇ ਬੜਾ ਹੱਸਦੀ। ਨਿਸ਼ਾ ਜਦੋਂ ਵੀ ਸਕੂਲੋਂ ਆਉਂਦੀ ਤਾਂ ਉਹ ਆਪਣੇ ਬਾਪੂ ਨਸੀਬ ਦੀ ਬੁੱਕਲ ਦੇ ਵਿੱਚ ਬਹਿ ਕੇ ਚਾਹ ਪਾਣੀ ਪੀਂਦੀ। ਉਹਦਾ ਪਿਓ ਵੀ ਜਿੰਨਾ ਚਿਰ ਉਹਨੂੰ ਲਾਡ ਨਾ ਲੜਾ ਦਿੰਦਾ, ਓਨਾ ਚਿਰ ਖੇਤ ਨਾ ਜਾਂਦਾ। ਇੱਕ ਦਿਨ ਸਵੇਰੇ ਉੱਠ ਕੇ ਨਿਸ਼ਾ ਦਾ ਬਾਪੂ ਜਲਦੀ ਖੇਤ ਚਲਿਆ ਗਿਆ, ਨਹੀਂ ਤਾਂ ਜਦੋਂ ਨਿਸ਼ਾ ਉੱਠ ਕੇ ਸਕੂਲ ਚਲੀ ਜਾਂਦੀ ਉਸ ਤੋਂ ਬਾਅਦ ਉਹ ਖੇਤ ਜਾਂਦਾ। ਉਸ ਦਿਨ ਉਹਨੇ ਕੋਈ ਪਾਣੀ ਦੀ ਵਾਰੀ ਸੀ ਉਹਦੀ ਤੇ ਉਹ ਜਲਦੀ ਚਲਿਆ ਗਿਆ ਤੇ ਉਹ ਨਿਸ਼ਾ ਨੂੰ ਮਿਲ ਕੇ ਵੀ ਨਾ ਗਿਆ। ਦੁਪਹਿਰ ਤੱਕ ਤਾਂ ਸੁਖਜਿੰਦਰ ਨੇ ਆਪਣੇ ਪਤੀ ਨਸੀਬ ਨੂੰ ਉਡੀਕਿਆ। ਉਹਨੇ ਆਪਣੀ ਕੁੜੀ ਨਿਸ਼ਾ ਤਿਆਰ ਕਰਕੇ ਸਕੂਲ ਭੇਜਤੀ। ਦਸ ਵੱਜ ਗਏ, ਗਿਆਰਾਂ ਵੱਜ ਗਏ, ਉਹ ਉਡੀਕੀ ਗਈ ਵੀ ਹੁਣ ਵੀ ਆਇਆ, ਹੁਣ ਵੀ ਆਇਆ, ਕਿਉਂਕਿ ਅੱਗੇ ਤਾਂ ਉਹ ਦੁਪਹਿਰ ਵੇਲੇ ਨੂੰ ਆ ਜਾਂਦਾ ਸੀ, ਰੋਟੀ ਵੀ ਖਾਂਦਾ ਸੀ ਆ ਕੇ ਤੇ ਫਿਰ ਦੁਪਹਿਰ ਦੀ ਚਾਹ ਪੀ ਕੇ ਦੁਬਾਰਾ ਜਾਂਦਾ ਸੀ। ਜਦੋਂ ਉਹਨੂੰ ਐਂ ਫਿਕਰ ਜਿਹੀ ਹੋਣ ਲੱਗੀ ਵੀ ਅੱਗੇ ਤਾਂ ਕਦੇ ਨਿਸ਼ਾ ਦੇ ਡੈਡੀ ਨੇ ਇੰਨਾ ਟਾਈਮ ਲਾਇਆ ਨਹੀਂ ਸੀ, ਵੀ ਹੁਣ ਕੀ ਹੋ ਗਿਆ, ਤਾਂ ਉਹਨੇ ਉੱਥੇ ਆਂਢ ਗੁਆਂਢ 'ਚ ਦੇਖਿਆ ਕੋਈ ਜਵਾਕ ਘਰੇ ਹੋਵੇ ਹੈ ਨਾ ਵੀ ਮੈਂ ਖੇਤ ਭੇਜਾਂ। ਹੁਣ ਆਂਢ ਗੁਆਂਢ ਦਾ ਕੋਈ ਛੋਟਾ ਜਵਾਕ ਤਾਂ ਹੈ ਨਹੀਂ ਸੀ ਘਰੇ, ਸਾਰੇ ਸਕੂਲ ਗਏ ਸੀ। ਤਾਂ ਜਿਹੜੀ ਸੁਖਜਿੰਦਰ ਆ ਉਹ ਆਪ ਹੀ ਲੈ ਕੇ ਦੁਪੱਟਾ, ਗਰਮੀ ਦਾ ਮਹੀਨਾ ਸੀ, ਤੇ ਖੇਤ ਵੱਲ ਨੂੰ ਚੱਲ ਪੈਂਦੀ ਆ। ਖੇਤ ਉਹਨਾਂ ਦਾ ਕਾਫੀ ਦੂਰ ਹੁੰਦਾ ਤੇ ਉਹ ਕਾਹਲੀ ਕਾਹਲੀ ਵਗੀ ਜਾਂਦੀ ਆ। ਤੇ ਜਦੋਂ ਉਹ ਆਪਣੀ ਖੇਤ ਦੂਰੋਂ ਵੇਖਦੀ ਆ ਤਾਂ ਉਹਨੂੰ ਨਾ ਆਪਣੀ ਮੋਟਰ ਤੇ ਦਸ ਬਾਰਾਂ ਬੰਦੇ ਖੜ੍ਹੇ ਦਿਖਾਈ ਦਿੰਦੇ ਆ ਤੇ ਉਹ ਡਰ ਜਾਂਦੀ ਆ।
ਉਹਦੇ ਨਾ ਪੈਰ ਆ ਜਿਹੜੇ ਹੌਲੇ ਹੋ ਜਾਂਦੇ ਆ ਤੇ ਉਹਦਾ ਦਿਲ ਧੜਕਣ ਲੱਗ ਜਾਂਦਾ। ਪਰ ਹੁਣ ਅੱਗੇ ਜਾ ਕੇ ਉਹਨੇ ਵੇਖਣਾ ਵੀ ਤਾਂ ਸੀ ਵੀ ਕੀ ਹੋਇਆ ਇਹ ਜਾਂ ਹਨਾ ਵੀ ਇੰਨਾ ਇਕੱਠ ਕਾਹਤੋਂ ਹੋਇਆ। ਤੇ ਉਹ ਜਦੋਂ ਜਾ ਕੇ ਅੱਗੇ ਉਹਨੇ ਜੋ ਕੁਝ ਵੇਖਿਆ ਤਾਂ ਉਹਦੀਆਂ ਧਾਹਾਂ ਨਿਕਲ ਗਈਆਂ, ਕਿਉਂਕਿ ਉਹਦਾ ਪਤੀ ਨਸੀਬ ਆ ਜਿਹੜਾ ਉਹ ਬੇਸੁੱਧ ਹਾਲਤ ਦੇ ਵਿੱਚ ਪਿਆ ਸੀ ਤੇ ਉਹਦੇ ਮੂੰਹ ਦੇ ਵਿੱਚੋਂ ਝੱਗ ਵਗ ਰਹੀ ਸੀ। ਉਹ ਜਦੋਂ ਨੇੜੇ ਆ ਕੇ ਨਸੀਬ ਕੋਲ ਬਹਿੰਦੀ ਆ ਤੇ ਉਹਦਾ ਹੱਥ ਫੜ ਕੇ ਕਹਿੰਦੀ ਵੀ ਤੁਹਾਨੂੰ ਕੀ ਹੋ ਗਿਆ, ਵੀ ਘਰੋਂ ਤਾਂ ਤੁਸੀਂ ਚੰਗੇ ਭਲੇ ਆਏ ਸੀ, ਵੀ ਜੇ ਤੁਹਾਡਾ ਕੁਛ ਦੁਖਦਾ ਸੀ ਤੁਸੀਂ ਘਰੇ ਆ ਜਾਂਦੇ ਮੁੜ ਕੇ, ਵੀ ਇੰਨਾ ਚਿਰ ਇੱਥੇ ਕੀ ਕਰਦੇ ਸੀ। ਤਾਂ ਉਹ ਤੋਂ ਨਾ ਜ਼ਿਆਦਾ ਬੋਲਿਆ ਨਹੀਂ ਜਾਂਦਾ। ਉਹ ਕਹਿੰਦਾ ਵੀ ਸੁਖਜਿੰਦਰ ਕੌਰੇ, ਮੈਂ ਤਾਂ ਬਸ ਮੈਨੂੰ ਬੁਲਾਵਾ ਆ ਗਿਆ, ਮੈਂ ਤਾਂ ਚੱਲਿਆ ਗੁਰੂ ਘਰ, ਰੱਬ ਘਰ ਚੱਲਿਆ ਮੈਂ ਤਾਂ, ਤੇ ਤੂੰ ਆਪਣੀ ਨਿਸ਼ਾ ਦਾ ਧਿਆਨ ਰੱਖੀਂ, ਆਪਣੀ ਨਿਸ਼ਾ ਦਾ ਹਰੇਕ ਸ਼ੌਂਕ ਪੁਗਾਈਂ, ਉਹਨੂੰ ਐਂ ਨਾ ਲੱਗੇ ਵੀ ਮੇਰੇ ਬਾਪੂ ਬਿਨਾਂ ਮੇਰੀ ਜ਼ਿੰਦਗੀ ਰੁਲ ਗਈ। ਤਾਂ ਜਿਹੜੀ ਸੁਖਜਿੰਦਰ ਹੁੰਦੀ ਉਹ ਆਪਣੇ ਪਤੀ ਨਾਲ ਵਾਅਦਾ ਕਰਦੀ ਆ ਤੇ ਉਹਨੂੰ ਐਂ ਵੀ ਕਹਿੰਦੀ ਆ ਕਿ ਤੁਸੀਂ ਇੱਦਾਂ ਦੀਆਂ ਗੱਲਾਂ ਨਾ ਕਰੋ, ਆਪਣੀ ਨਿਸ਼ਾ ਜਿਹੜੀ ਉਹ ਮਾਂ ਪਿਓ ਦੇ ਨਾਲ ਹੀ ਜਿਊਂਗੀ, ਤੇ ਤੁਸੀਂ ਤਾਂ ਗੱਲਾਂ ਕਰਦੇ ਹੁੰਦੇ ਸੀ ਵੀ ਮੈਂ ਨਿਸ਼ਾ ਨੂੰ ਇਕੱਲੀ ਨਹੀਂ ਛੱਡਦਾ, ਮੈਂ ਤਾਂ ਨਿਸ਼ਾ ਬਿਨਾਂ ਰਹਿੰਦਾ ਨਹੀਂ, ਤੇ ਹੁਣ ਤੁਸੀਂ ਨਿਸ਼ਾ ਨੂੰ ਛੱਡ ਕੇ ਜਾਣ ਦੀਆਂ ਗੱਲਾਂ ਕਰਦੇ ਹੋ। ਤਾਂ ਜਿਹੜਾ ਨਸੀਬ ਆ ਉਹ ਕਹਿੰਦਾ ਵੀ ਕਈ ਵਾਰੀ ਨਾ ਕਿਸਮਤ ਦੇ ਵਿੱਚ ਜੋ ਲਿਖਿਆ ਹੁੰਦਾ ਉਹ ਅਸੀਂ ਸੋਚਿਆ ਵੀ ਨਹੀਂ ਹੁੰਦਾ, ਵੀ ਮੇਰਾ ਤੁਹਾਡੇ ਨਾਲ ਇੰਨਾ ਕੁ ਸਾਥ ਸੀ। ਚਲੋ ਇੰਨੀਆਂ ਕੁ ਗੱਲਾਂ ਕਰਕੇ ਉਹ ਉੱਥੇ ਹੀ ਪੂਰਾ ਹੋ ਜਾਂਦਾ। ਸੁਖਜਿੰਦਰ ਕੌਰ ਉੱਚੀ ਉੱਚੀ ਧਾਹਾਂ ਮਾਰਦੀ ਆ। ਜਿਹੜੇ ਉੱਥੇ ਲੋਕ ਖੜ੍ਹੇ ਹੁੰਦੇ ਆ ਉਹ ਚੱਕ ਕੇ ਨਸੀਬ ਨੂੰ ਘਰ ਲੈ ਆਉਂਦੇ ਆ, ਉਹਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ। ਨਿਸ਼ਾ ਜਦੋਂ ਸਕੂਲੋਂ ਆਉਂਦੀ ਆ ਤੇ ਉਹ ਆਪਣੇ ਘਰ ਦੇ ਵਿੱਚ ਇਕੱਠ ਹੋਇਆ ਵੇਖ ਕੇ ਭਮੱਤਰ ਜਾਂਦੀ ਆ ਤੇ ਉਹ ਵੇਖਦੀ ਆ ਵੀ ਉਹਦਾ ਬਾਪੂ ਵਿਹੜੇ 'ਚ ਮੰਜੇ 'ਤੇ ਪਿਆ ਤੇ ਉਹ 'ਤੇ ਕੱਪੜਾ ਪਾਇਆ ਪਿਆ ਗਾ, ਤੇ ਉਹ ਉੱਚੀ ਉੱਚੀ ਰੋਣ ਲੱਗ ਜਾਂਦੀ ਆ ਤੇ ਆਪਣੀ ਮਾਂ ਨੂੰ ਵੇਖ ਕੇ ਉਹਦੀ ਵੀ ਹਾਲਤ ਹੈ ਨਾ, ਕਿਉਂਕਿ ਅੱਠ ਨੌ ਸਾਲ ਦੇ ਬੱਚੇ ਕਾਫੀ ਸਮਝਦਾਰ ਹੁੰਦੇ ਨੇ, ਤੇ ਉਹ ਆਪਣੇ ਬਾਪੂ ਦੇ ਉੱਪਰ ਡਿੱਗ ਪੈਂਦੀ ਆ ਤੇ ਕਹਿੰਦੀ ਆ, ਬਾਪੂ ਉੱਠੋ ਬਾਪੂ, ਤੁਸੀਂ ਤਾਂ ਮੈਨੂੰ ਇੰਨਾ ਲਾਡ ਲਡਾਉਣਾ ਸੀ, ਅੱਜ ਤੁਸੀਂ ਮੈਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ, ਅੱਗੇ ਤੁਸੀਂ ਮੈਨੂੰ ਚਾਹ ਪਿਆਉਂਦੇ ਸੀ। ਇੱਦਾਂ ਕਰਕੇ ਜਦੋਂ ਉਹ ਰੋਂਦੀ ਆ ਨਾ ਤਾਂ ਉਹਦੀ ਮਾਂ ਹੋਰ ਉੱਚੀ ਰੋਣ ਲੱਗ ਜਾਂਦੀ ਆ। ਆਸੇ ਪਾਸੇ ਜਿੰਨੇ ਵੀ ਬੈਠੇ ਸੀ ਲੋਕ, ਸਾਰਿਆਂ ਦੀਆਂ ਧਾਹਾਂ ਨਿਕਲ ਜਾਂਦੀਆਂ ਨੇ। ਪਰ ਹੁਣ ਜੋ ਰੱਬ ਨੂੰ ਮਨਜ਼ੂਰ ਉਹ ਹੋ ਗਿਆ ਸੀ। ਚਲੋ ਨਸੀਬ ਦੀਆਂ ਅੰਤਿਮ ਰਸਮਾਂ ਹੋਈਆਂ ਤੇ ਉਹਦਾ ਜਿਹੜਾ ਭੋਗ ਵੀ ਪੈ ਗਿਆ ਦਸ ਦਿਨਾਂ ਬਾਅਦ। ਸੁਖਜਿੰਦਰ ਆ ਜਿਹੜੀ ਉਹ ਬਹੁਤ ਉਦਾਸ ਰਹਿੰਦੀ, ਕਿਉਂਕਿ ਘਰ ਦੇ ਵਿੱਚ ਮਾਵਾਂ ਧੀਆਂ ਇਕੱਲੀਆਂ ਰਹਿ ਗਈਆਂ ਸੀ। ਭੋਗ ਤੱਕ ਤਾਂ ਕੋਈ ਨਾ ਕੋਈ ਆਉਂਦਾ ਰਹਿੰਦਾ ਗਾ, ਉਸ ਤੋਂ ਬਾਅਦ ਹੁਣ ਜਦੋਂ ਜ਼ਿੰਦਗੀ ਇਕੱਲਿਆਂ ਨੇ ਕੱਢਣੀ ਸੀ, ਜੇ ਕਦੇ ਕੋਈ ਬੁੜੀ ਆ ਜਾਂਦੀ ਤਾਂ ਉਹ ਉਹਨਾਂ ਕੋਲ ਬੈਠੀ ਰਹਿੰਦੀ, ਤੇ ਜਦੋਂ ਹੁਣ ਆਥਣੇ ਤੜਕੇ ਘਰ ਦੇ ਕੰਮ ਕਰਨੇ ਸੀ, ਨਿਸ਼ਾ ਦਾ ਵੀ ਧਿਆਨ ਰੱਖਣਾ ਸੀ, ਤਾਂ ਉਹ ਨਾ ਰੋਂਦੀ ਰਹਿੰਦੀ, ਉਦਾਸ ਰਹਿੰਦੀ। ਨਿਸ਼ਾ ਦਾ ਵੀ ਘਰੇ ਜੀਅ ਨਾ ਲੱਗਦਾ, ਕਿਉਂਕਿ ਇੰਨਾ ਪਿਆਰ ਕਰਨ ਵਾਲਾ ਪਿਓ ਜਦੋਂ ਤੁਰ ਗਿਆ ਸੀ। ਤੇ ਫਿਰ ਨਾ ਇੱਕ ਦਿਨ ਨਿਸ਼ਾ ਸਕੂਲ ਜਾਂਦੀ ਜਾਂਦੀ ਰਾਹ ਦੇ ਵਿੱਚ ਡਾਕਖਾਨੇ ਦਾ ਬਕਸਾ ਆਉਂਦਾ ਸੀ ਤੇ ਉਹਦੇ ਵਿੱਚ ਚਿੱਠੀ ਪਾ ਕੇ ਜਾਂਦੀ ਆ। ਉਹ ਚਿੱਠੀ ਲਿਖਦੀ ਆ, ਵਾਹਿਗੁਰੂ ਜੀ ਦੇ ਨਾਂ 'ਤੇ ਚਿੱਠੀ ਲਿਖਦੀ ਆ।
ਤੇ ਜਦੋਂ ਡਾਕੀਆ ਆਉਂਦਾ, ਡਾਕੀਆ ਚਿੱਠੀਆਂ ਕੱਢਦਾ ਤੇ ਜਦੋਂ ਉਹਨੇ ਦੇਖਿਆ ਹੈ ਨਾ ਵੀ ਕਿੱਥੇ ਕਿੱਥੇ ਭੇਜਣੀਆਂ ਚਿੱਠੀਆਂ, ਤੇ ਇੱਕ ਚਿੱਠੀ ਵਾਹਿਗੁਰੂ ਦੇ ਨਾਮ। ਉਹ ਸੋਚਦਾ ਵੀ ਇਹ ਵਾਹਿਗੁਰੂ ਨੂੰ ਚਿੱਠੀ ਕਿਹਨੇ ਲਿਖੀ ਆ, ਵੀ ਮੇਰੇ ਕੋਲੇ ਕਿਹੜਾ ਹੁਣ ਵਾਹਿਗੁਰੂ ਦਾ ਪਤਾ ਗਾ ਵੀ ਮੈਂ ਚਿੱਠੀ ਵਾਹਿਗੁਰੂ ਨੂੰ ਫੜਾ ਦੂੰ। ਚਲੋ ਉਹ ਕੀ ਕਰਦਾ, ਉਹ ਚਿੱਠੀ ਨੂੰ ਪਾੜ ਦਿੰਦਾ ਉਸ ਨੂੰ ਤੇ ਦੂਜੀਆਂ ਚਿੱਠੀਆਂ ਲੈ ਜਾਂਦਾ ਕੱਢ ਕੇ। ਨਿਸ਼ਾ ਨਾ ਜਦੋਂ ਵੀ ਸਕੂਲ ਜਾਂਦੀ ਆ ਤੇ ਉਹ ਵੇਖਦੀ ਆ, ਬਕਸੇ ਵੱਲ ਵੇਖ ਕੇ ਉਦਾਸ ਹੋ ਜਾਂਦੀ ਆ ਵੀ ਲੈ ਮੈਂ ਤਾਂ ਵਾਹਿਗੁਰੂ ਨੂੰ ਚਿੱਠੀ ਪਾਈ ਸੀ, ਮੇਰੀ ਚਿੱਠੀ ਦਾ ਤਾਂ ਜਵਾਬ ਹੀ ਨਹੀਂ ਆਇਆ। ਫਿਰ ਉਹ ਸਕੂਲੋਂ ਮੁੜਦੀ ਫੇਰ ਵੇਖਦੀ ਆ ਤੇ ਸ਼ਾਮ ਨੂੰ ਆ ਕੇ ਫਿਰ ਆਪਣੀ ਮਾਂ ਨੂੰ ਪੁੱਛਦੀ ਆ, ਮਾਂ ਆਪਣੇ ਘਰੇ ਡਾਕੀਆ ਅੰਕਲ ਨਹੀਂ ਆਏ? ਉਹ ਕਹਿੰਦੀ ਵੀ ਆਪਣੇ ਘਰੇ ਪੁੱਤ ਡਾਕੀਆ ਅੰਕਲ ਨੇ ਕੀ ਕਰਨਾ ਸੀ, ਡਾਕੀਆ ਤਾਂ ਉਹਨਾਂ ਦੇ ਘਰੇ ਜਾਂਦਾ ਹੁੰਦਾ ਜਿਨ੍ਹਾਂ ਦੀ ਕੋਈ ਚਿੱਠੀ ਪੱਤਰ ਆਉਣਾ ਹੁੰਦਾ, ਆਪਾਂ ਨੂੰ ਕਿਹਨੇ ਚਿੱਠੀ ਪਾਉਣੀ ਆ। ਤੇ ਉਹ ਸੁਣ ਕੇ ਉਦਾਸ ਹੋ ਜਾਂਦੀ ਆ। ਨਿਸ਼ਾ ਜਦੋਂ ਰੋਜ਼ ਸਕੂਲ ਜਾਂਦੀ ਆ ਤੇ ਵਾਪਸ ਆਉਂਦੀ ਆ, ਉਹਦਾ ਬਕਸੇ ਵੱਲ ਹੀ ਧਿਆਨ ਹੁੰਦਾ। ਬਕਸਾ ਵੇਖ ਕੇ ਉਹਦਾ ਮਨ ਹੋਰ ਵੀ ਉਦਾਸ ਹੋ ਜਾਂਦਾ ਤੇ ਉਹ ਸਾਰਾ ਦਿਨ ਸੋਚਦੀ ਆ ਕਿ ਲੋਕੀ ਤਾਂ ਕਹਿੰਦੇ ਨੇ ਕਿ ਵਾਹਿਗੁਰੂ ਜੀ ਸਾਰਿਆਂ ਦਾ ਭਲਾ ਕਰਦੇ ਆ, ਸਾਰਿਆਂ ਬਾਰੇ ਸੋਚਦੇ ਆ, ਫਿਰ ਵਾਹਿਗੁਰੂ ਜੀ ਨੇ ਮੇਰੀ ਚਿੱਠੀ ਦਾ ਜਵਾਬ ਕਿਉਂ ਨਹੀਂ ਦਿੱਤਾ? ਤੇ ਉਹ ਨਾ ਸਕੂਲ ਦੇ ਵਿੱਚ ਉਹਦਾ ਜੀਅ ਨਹੀਂ ਲੱਗਦਾ, ਉਹਨੂੰ ਐਂ ਹੁੰਦਾ ਵੀ ਛੇਤੀ ਛੇਤੀ ਛੁੱਟੀ ਹੋਵੇ ਤੇ ਮੈਂ ਘਰੇ ਜਾਵਾਂ। ਘਰੇ ਜਾ ਕੇ ਉਹ ਫੇਰ ਵੇਟ ਕਰਦੀ ਆ ਹੈ ਨਾ ਵੀ ਹੋ ਸਕਦਾ ਡਾਕੀਆ ਅੰਕਲ ਅੱਜ ਆ ਜੇ, ਅੱਜ ਮੇਰੀ ਚਿੱਠੀ ਦਾ ਜਵਾਬ ਮਿਲ ਜੇ। ਇੱਕ ਦਿਨ ਨਿਸ਼ਾ ਫੇਰ ਦੁਬਾਰਾ ਚਿੱਠੀ ਲਿਖਦੀ ਆ ਤੇ ਉਹ ਸਕੂਲ ਜਾਂਦੀ ਚਿੱਠੀ ਬਕਸੇ ਵਿੱਚ ਪਾ ਦਿੰਦੀ ਆ। ਤੇ ਉਸ ਦਿਨ ਜਿਹੜਾ ਡਾਕੀਆ ਹੁੰਦਾ ਜੈਲਾ, ਉਹ ਵੇਖਦਾ ਵੀ ਵਾਹਿਗੁਰੂ ਦੇ ਨਾਮ ਅੱਜ ਫੇਰ ਚਿੱਠੀ ਆਈ ਆ, ਵੀ ਇਹ ਕੌਣ ਆ ਜਿਹੜਾ ਵਾਹਿਗੁਰੂ ਦੇ ਨਾਮ ਚਿੱਠੀ ਲਿਖਦਾ। ਤੇ ਉਹ ਚਲੋ ਦੂਜੀਆਂ ਚਿੱਠੀਆਂ ਕੱਢਦਾ ਤੇ ਪਿੰਡ ਦੇ ਵਿੱਚ ਵੰਡਣ ਚਲਿਆ ਜਾਂਦਾ। ਇੱਕ ਚਿੱਠੀ ਆ ਨਾ ਜਿਹੜੀ ਉਹ ਸਰਪੰਚ ਦੇ ਘਰ ਦੇਣੀ ਸੀ ਉਹਨੇ, ਤੇ ਉਹ ਸਰਪੰਚ ਦੇ ਘਰ ਗਿਆ। ਜਦੋਂ ਸਰਪੰਚ ਨੇ ਉਹਦਾ ਹਾਲ ਚਾਲ ਪੁੱਛਿਆ ਤੇ ਚਲੋ ਚਾਹ ਪਾਣੀ ਦਾ ਨਾਂ ਲਿਆ, ਤਾਂ ਜਿਹੜਾ ਜੈਲਾ ਹੁੰਦਾ ਡਾਕੀਆ, ਉਹ ਸਰਪੰਚ ਕੋਲ ਬੈਠ ਜਾਂਦਾ। ਸਰਪੰਚ ਉਹਨੂੰ ਕਹਿੰਦਾ ਵੀ ਹੋਰ ਫਿਰ ਕੀ ਹਾਲ ਚਾਲ ਹੈ? ਉਹ ਕਹਿੰਦਾ ਵੀ ਹੋਰ ਤਾਂ ਸਭ ਕੁਛ ਠੀਕ ਹੈ ਸਰਪੰਚ ਸਾਹਿਬ, ਤੇ ਮੈਂ ਨਾ ਤੁਹਾਨੂੰ ਇੱਕ ਚਿੱਠੀ ਦਿਖਾਵਾਂ ਵੀ ਪੰਦਰਾਂ ਦਿਨ ਪਹਿਲਾਂ ਵੀ ਕਿਸੇ ਨੇ ਵਾਹਿਗੁਰੂ ਦੇ ਨਾਮ 'ਤੇ ਚਿੱਠੀ ਪਾਈ ਸੀ, ਅੱਜ ਫੇਰ ਮੈਨੂੰ ਮਿਲੀ ਆ। ਵੀ ਉੱਦਣ ਵਾਲੀ ਚਿੱਠੀ ਤਾਂ ਮੈਂ ਪਾੜਤੀ ਤੇ ਅੱਜ ਵਾਲੀ ਜਿਹੜੀ ਚਿੱਠੀ ਆ ਮੇਰੇ ਕੋਲ ਆ, ਤੇ ਵੀ ਮੈਂ ਹੈਰਾਨ ਆ ਵੀ ਇਹੋ ਜਿਹਾ ਕਿਹੜਾ ਹੈ ਨਾ ਵੀ ਜਿਹੜਾ ਵਾਹਿਗੁਰੂ ਦੇ ਨਾਮ ਚਿੱਠੀ ਪਾਉਂਦਾ, ਵੀ ਅੱਜ ਤੱਕ ਤਾਂ ਕਦੇ ਕਿਸੇ ਨੇ ਵਾਹਿਗੁਰੂ ਦੇ ਨਾਮ ਚਿੱਠੀ ਪਾਈ ਨਹੀਂ। ਤਾਂ ਜਿਹੜਾ ਸਰਪੰਚ ਹੁੰਦਾ ਉਹ ਜੈਲੇ ਡਾਕੀਏ ਨੂੰ ਥੋੜ੍ਹਾ ਝਿੜਕਦਾ, ਨਾਰਾਜ਼ ਹੁੰਦਾ ਉਹ 'ਤੇ ਕਿ ਤੂੰ ਚਿੱਠੀ ਪਾੜੀ ਕਿਉਂ, ਵੀ ਤੂੰ ਪੜ੍ਹ ਲੈਂਦਾ। ਉਹ ਕਹਿੰਦਾ ਵੀ ਹੁਣ ਮੈਂ ਕਿਸੇ ਦੀ ਚਿੱਠੀ ਕਿਉਂ ਪੜ੍ਹਾਂ, ਵੀ ਐਂ ਤਾਂ ਫਿਰ ਮੈਂ ਸਾਰੇ ਪਿੰਡ ਦੀਆਂ ਚਿੱਠੀਆਂ ਵੰਡਦਾ। ਉਹ ਕਹਿੰਦਾ ਕਮਲਿਆ, ਹੋਰਾਂ ਦੀਆਂ ਚਿੱਠੀਆਂ ਪੜ੍ਹਨ ਨੂੰ ਨਹੀਂ ਕਿਹਾ, ਵੀ ਜਦੋਂ ਕੋਈ ਆਪਾਂ ਨੂੰ ਐਂ ਲੱਗੇ ਵੀ ਇਹ ਅਜੀਬ ਚਿੱਠੀ ਆ। ਹੁਣ ਕਹਿੰਦਾ ਵਾਹਿਗੁਰੂ ਦੇ ਨਾਮ ਪਾਈ ਸੀ, ਕਿਸੇ ਭੋਲੇ ਭਾਲੇ ਬੰਦੇ ਨਹੀਂ ਪਾਈ ਹੋਊ, ਕਹਿੰਦਾ ਪੜ੍ਹਨ 'ਚ ਕੀ ਹਰਜ ਸੀ। ਉਹ ਕਹਿੰਦਾ ਚੱਲ ਫਿਰ ਐਂ ਕਰ, ਅੱਜ ਵਾਲੀ ਪੜ੍ਹ, ਪੜ੍ਹ ਕੇ ਸੁਣਾ ਮੈਨੂੰ। ਤਾਂ ਜਿਹੜਾ ਡਾਕੀਆ ਹੁੰਦਾ ਉਹ ਚਿੱਠੀ ਖੋਲ੍ਹ ਲੈਂਦਾ ਤੇ ਚਿੱਠੀ ਖੋਲ੍ਹ ਕੇ ਜਦੋਂ ਪੜ੍ਹਨ ਲੱਗਦਾ ਤੇ ਸਰਪੰਚ ਉਹਦੇ ਕੋਲ ਬਹਿ ਕੇ ਸੁਣਦਾ। ਚਿੱਠੀ ਦੇ ਵਿੱਚ ਕੀ ਲਿਖਿਆ ਹੁੰਦਾ? ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਵਾਹਿਗੁਰੂ ਜੀ, ਮੈਂ ਨਿਸ਼ਾ, ਤੁਹਾਨੂੰ ਪਤਾ, ਤੁਸੀਂ ਮੇਰੇ ਪਾਪਾ ਨੂੰ ਆਪਣੇ ਕੋਲ ਬੁਲਾ ਲਿਆ ਤੇ ਮੇਰਾ ਮੇਰੇ ਪਾਪਾ ਬਿਨਾਂ ਬਿਲਕੁਲ ਵੀ ਦਿਲ ਨਹੀਂ ਲੱਗਦਾ। ਵਾਹਿਗੁਰੂ ਜੀ, ਮੈਂ ਤਾਂ ਸੁਣਿਆ ਸੀ ਤੁਸੀਂ ਸਾਰਿਆਂ ਦਾ ਭਲਾ ਕਰਦੇ ਹੋ, ਸਾਰਿਆਂ ਬਾਰੇ ਸੋਚਦੇ ਹੋ, ਫਿਰ ਤੁਸੀਂ ਮੇਰੇ ਬਾਰੇ ਕਿਉਂ ਨਹੀਂ ਸੋਚਿਆ? ਮੈਂ ਤਾਂ ਛੋਟੀ ਜਿਹੀ ਕੁੜੀ ਹਾਂ ਇੱਕ, ਮੇਰੀ ਮੰਮੀ ਸਾਰਾ ਦਿਨ ਉਦਾਸ ਰਹਿੰਦੀ ਆ, ਸਾਰਾ ਦਿਨ ਮੇਰੀ ਮੰਮੀ ਘਰ ਦਾ ਕੰਮ ਕਰਦੀ ਆ। ਜਦੋਂ ਮੈਂ ਸਕੂਲੋਂ ਆਉਣੀ ਆ ਤਾਂ ਮੇਰੀ ਮੰਮੀ ਉਦਾਸ ਹੁੰਦੀ ਆ, ਮੇਰਾ ਵੀ ਸਕੂਲੋਂ ਆ ਕੇ ਜੀਅ ਨਹੀਂ ਲੱਗਦਾ। ਮੈਂ ਜਦੋਂ ਅੰਦਰ ਜਾਂਦੀ ਹਾਂ ਤਾਂ ਮੈਂ ਆਪਣੇ ਬਾਪੂ ਦੀ ਫੋਟੋ ਦੇਖ ਕੇ ਬਹੁਤ ਰੋਂਦੀ ਹਾਂ। ਮੇਰੇ ਬਾਪੂ ਜੀ ਤਾਂ ਕਦੇ ਮੇਰੇ ਸੁਪਨੇ ਵਿੱਚ ਵੀ ਨਹੀਂ ਆਏ। ਪਤਾ, ਜਿਹੜੇ ਮੇਰੇ ਨਾਲ ਦੇ ਬੱਚੇ ਆ, ਉਹ ਸਾਰੇ ਚੀਜ਼ਾਂ ਲੈ ਕੇ ਆਉਂਦੇ ਆ ਅਤੇ ਉਹ ਕਹਿੰਦੇ ਆ ਵੀ ਸਾਨੂੰ ਸਾਡੇ ਬਾਪੂ ਨੇ ਦਵਾਈਆਂ। ਉਹ ਆਪਣੇ ਬਾਪੂ ਨਾਲ ਸ਼ਹਿਰ ਘੁੰਮਣ ਵੀ ਜਾਂਦੇ ਨੇ ਅਤੇ ਮੈਂ ਤਾਂ ਆਪਣੀ ਮਾਂ ਨੂੰ ਕਹਿ ਵੀ ਨਹੀਂ ਸਕਦੀ। ਮੇਰੀ ਮਾਂ ਆਥਣ ਤੜਕੇ ਜਦੋਂ ਚੁੱਲ੍ਹੇ 'ਤੇ ਕੰਮ ਕਰਦੀ ਆ ਨਾ, ਤਾਂ ਉਹ ਰੋਂਦੀ ਆ, ਅਤੇ ਜਦੋਂ ਮੈਂ ਆਪਣੀ ਮੰਮੀ ਨੂੰ ਪੁੱਛਦੀ ਹਾਂ ਵੀ ਤੁਸੀਂ ਰੋਂਦੇ ਕਿਉਂ ਹੋ, ਤਾਂ ਮੇਰੀ ਮੰਮੀ ਕਹਿੰਦੀ ਆ ਕਿ ਨਹੀਂ ਧੀਏ, ਮੈਂ ਰੋਂਦੀ ਨਹੀਂ, ਇਹ ਤਾਂ ਜਿਹੜਾ ਅੰਗੀਠੀ ਦਾ ਧੂੰਆਂ ਉਹ ਮੇਰੀਆਂ ਅੱਖਾਂ 'ਚ ਪੈਂਦਾ। ਪਰ ਵਾਹਿਗੁਰੂ ਜੀ, ਮੈਨੂੰ ਇੰਨਾ ਪਤਾ ਵੀ ਧੂੰਆਂ ਨਹੀਂ ਪਿਆ ਹੁੰਦਾ, ਮੇਰੀ ਮੰਮੀ ਸੱਚੀ ਰੋਂਦੇ ਆ। ਮੈਥੋਂ ਆਪਦੀ ਮੰਮਾ ਦਾ ਇਹ ਹਾਲ ਵੇਖਿਆ ਨਹੀਂ ਜਾਂਦਾ। ਪਤਾ, ਦੂਜਿਆਂ ਦੇ ਬੱਚੇ ਆ ਜਿਹੜੇ, ਉਹ ਸ਼ਹਿਰ ਪੜ੍ਹਦੇ ਆ, ਵਧੀਆ ਉਹਨਾਂ ਵੈਨ 'ਤੇ ਚੜ੍ਹ ਕੇ ਜਾਂਦੇ ਆ ਅਤੇ ਵਧੀਆ ਉਹਨਾਂ ਕੋਲ ਵਰਦੀਆਂ ਨੇ, ਵਧੀਆ ਕਿਤਾਬਾਂ ਨੇ। ਮੇਰੇ ਕੋਲ ਨਾ ਕਿਤਾਬਾਂ ਵੀ ਹੈ ਨਹੀਂ ਸੀ, ਮੇਰੀ ਮੰਮੀ ਤੋਂ ਲੈ ਕੇ ਨਹੀਂ ਦਿੱਤੀਆਂ ਗਈਆਂ। ਮੈਂ ਕਿਸੇ ਦੀਆਂ ਪੁਰਾਣੀਆਂ ਕਿਤਾਬਾਂ 'ਤੇ ਪੜ੍ਹਦੀ ਸੀ, ਮੇਰੇ ਤੋਂ ਉਹ ਵੀ ਫਟ ਗਈਆਂ ਅਤੇ ਮਾਸਟਰ ਮੈਨੂੰ ਤੰਗ ਕਰਦਾ ਸੀ ਅਖੇ ਤੂੰ ਨਵੀਆਂ ਕਿਤਾਬਾਂ ਕਿਉਂ ਨਹੀਂ ਲੈ ਕੇ ਆਉਂਦੀ। ਹੁਣ ਮੈਂ ਮਾਸਟਰ ਜੀ ਨੂੰ ਕਿਵੇਂ ਦੱਸਾਂ ਕਿ ਮੇਰੇ ਕੋਲ ਤਾਂ ਕਿਤਾਬਾਂ ਵਾਸਤੇ ਪੈਸੇ ਨਹੀਂ। ਕਈ ਦਿਨ ਤਾਂ ਮਾਸਟਰ ਨੇ ਮੈਨੂੰ ਝਿੜਕਿਆ, ਪਰ ਹੁਣ ਤਾਂ ਮੈਨੂੰ ਮਾਸਟਰ ਵੀ ਕੁਝ ਕਹਿਣੋਂ ਹਟ ਗਿਆ। ਵਾਹਿਗੁਰੂ ਜੀ, ਤੁਸੀਂ ਇੱਦਾਂ ਕਰੋ, ਤੁਸੀਂ ਮੇਰੇ ਬਾਪੂ ਨੂੰ ਵਾਪਸ ਮੋੜ ਦਿਓ। ਮੇਰੇ ਬਾਪੂ ਤਾਂ ਕਦੇ ਸਾਡੇ ਸੁਪਨੇ ਵਿੱਚ ਵੀ ਨਹੀਂ ਆਏ। ਤਾਂ ਜਿਹੜੀ ਇਹ ਚਿੱਠੀ ਪੜ੍ਹ ਕੇ ਨਾ ਸਰਪੰਚ ਅਤੇ ਡਾਕੀਆ ਦੋਨਾਂ ਦੇ ਗਲ ਭਰ ਜਾਂਦੇ ਆ ਅਤੇ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਵਗਣ ਲੱਗਦੇ ਆ, ਕਿਉਂਕਿ ਸਰਪੰਚ ਆ ਜਿਹੜਾ, ਉਹਨੂੰ ਪਤਾ ਸੀ ਕਿ ਨਸੀਬ ਦੀ ਕੁੜੀ ਆ ਨਿਸ਼ਾ, ਅਤੇ ਡਾਕੀਆ ਵੀ ਜਾਣਦਾ ਸੀ। ਉਹ ਬੜੇ ਉਦਾਸ ਹੋਏ ਦੋਨੋਂ। ਅਤੇ ਫਿਰ ਜਿਹੜਾ ਸਰਪੰਚ ਆ ਨਾ, ਉਹ ਸਰਪੰਚ ਡਾਕੀਏ ਨੂੰ ਕਹਿੰਦਾ ਕਿ ਹੁਣ ਤੂੰ ਵਾਹਿਗੁਰੂ ਬਣ ਕੇ ਚਿੱਠੀ ਲਿਖ। ਉਹ ਕਹਿੰਦਾ ਵੀ ਨਹੀਂ ਸਰਪੰਚ ਸਾਹਿਬ, ਇਹ ਪਾਪ ਨਹੀਂ ਮੇਰੇ ਤੋਂ ਹੋਣਾ। ਉਹ ਕਹਿੰਦਾ ਪਾਪ ਹੋਣ ਵਾਲੀ ਕੀ ਗੱਲ ਆ, ਵੀ ਜੇ ਕਿਸੇ ਦਾ ਵਾਹਿਗੁਰੂ 'ਤੇ ਇੰਨਾ ਵਿਸ਼ਵਾਸ ਆ ਤੇ ਆਪਾਂ ਵਿਸ਼ਵਾਸ ਟੁੱਟਣ ਥੋੜ੍ਹੀ ਦੇਣਾ। ਮੈਂ ਤੈਨੂੰ ਦੱਸਦਾ, ਤੂੰ ਚਿੱਠੀ ਲਿਖ। ਤਾਂ ਡਾਕੀਆ ਜਿਹੜਾ ਚਿੱਠੀ ਲਿਖਣੀ ਸ਼ੁਰੂ ਕਰਦਾ, ਸਰਪੰਚ ਚਿੱਠੀ ਲਿਖਵਾਉਂਦਾ ਕਿ ਹਾਂ ਬੇਟਾ, ਤੇਰਾ ਕੀ ਹਾਲ ਚਾਲ ਆ, ਤੂੰ ਠੀਕ ਆ? ਮੈਂ ਨਾ ਤੇਰੇ ਬਾਪੂ ਨੂੰ ਇਸ ਲਈ ਕੋਲ ਲੈ ਗਿਆ ਕਿਉਂਕਿ ਮੈਨੂੰ ਤੇਰੇ ਬਾਪੂ ਦੀ ਲੋੜ ਸੀ। ਨਾਲੇ ਤੇਰਾ ਬਾਪੂ ਇੱਥੇ ਵਧੀਆ ਠੀਕ ਠਾਕ ਆ, ਖੁਸ਼ ਆ। ਉਹ ਰੋਜ਼ ਤੇਰੇ ਬਾਰੇ ਪੁੱਛਦਾ, ਮੈਨੂੰ ਪੁੱਛਦਾ ਉਹ ਕਿ ਮੇਰੀ ਬੇਟੀ ਦਾ ਕੀ ਹਾਲ ਆ, ਤਾਂ ਮੈਂ ਉਹਨੂੰ ਦੱਸਦਾ ਕਿ ਤੇਰੀ ਬੇਟੀ ਵਧੀਆ ਸਕੂਲ ਜਾਂਦੀ ਆ। ਦੇਖ ਪੁੱਤ, ਜੇ ਤੇਰਾ ਇੰਨਾ ਵਿਸ਼ਵਾਸ ਆ ਨਾ ਵਾਹਿਗੁਰੂ ਤੇ, ਤਾਂ ਤੂੰ ਵਾਹਿਗੁਰੂ ਤੇ ਵਿਸ਼ਵਾਸ ਰੱਖ ਕੇ ਚੱਲਣਾ, ਤੂੰ ਕੋਈ ਵੀ ਗਲਤ ਕੰਮ ਨਹੀਂ ਕਰਨਾ। ਤੂੰ ਆਪਣੀ ਮਾਂ ਦੀ ਹਰੇਕ ਗੱਲ ਮੰਨਣੀ ਆ, ਦਿਲ ਲਾ ਕੇ ਪੜ੍ਹਾਈ ਕਰਨੀ ਆ। ਤੂੰ ਫਿਰ ਐਂ ਕਰੀਂ, ਮੈਂ ਪਿੰਡ ਦੇ ਸਰਪੰਚ ਰਾਹੀਂ ਤੇਰਾ ਸ਼ਹਿਰ ਵਾਲੇ ਸਕੂਲ ਦੇ ਵਿੱਚ ਦਾਖਲਾ ਕਰਾ ਦੂੰ। ਮੈਂ ਪੈਸੇ ਭੇਜੂੰ ਸਰਪੰਚ ਕੋਲ, ਕਿਤਾਬਾਂ ਤੇ ਬੈਗ ਵੀ ਭੇਜੂੰ। ਜਦੋਂ ਸਰਪੰਚ ਨੇ ਤੇਰਾ ਸ਼ਹਿਰ ਵਾਲੇ ਸਕੂਲ ਦੇ ਵਿੱਚ ਦਾਖਲਾ ਕਰਾਤਾ, ਤਾਂ ਤੂੰ ਆਪਣੀ ਮੰਮੀ ਨੂੰ ਲੈ ਕੇ ਸ਼ਹਿਰ ਰਹਿਣ ਲੱਗ ਜੀਂ। ਤੇਰੀ ਪੜ੍ਹਾਈ ਦੇ ਵਿੱਚ ਕਦੇ ਕੋਈ ਦਿੱਕਤ ਨਹੀਂ ਆਊਗੀ। ਜਿਹੜੀਆਂ ਲੋੜਾਂ ਤੇਰੇ ਬਾਪੂ ਨੇ ਪੂਰੀਆਂ ਕਰਨੀਆਂ ਸੀ, ਉਹ ਹੁਣ ਤੇਰਾ ਵਾਹਿਗੁਰੂ ਪੂਰੀਆਂ ਕਰੂਗਾ। ਤੂੰ ਬਸ ਮਨ ਲਾ ਕੇ ਪੜ੍ਹੀਂ, ਆਪਣੀ ਮਾਂ ਨੂੰ ਕਦੇ ਦੁਖੀ ਨਾ ਹੋਣ ਦੇਈਂ। ਇੰਨਾ ਕੁਝ ਲਿਖ ਕੇ ਚਿੱਠੀ ਦੇ ਵਿੱਚ, ਤੇ ਜਿਹੜਾ ਸਰਪੰਚ ਹੁੰਦਾ ਉਹ ਕਹਿੰਦਾ ਵੀ ਇਹ ਚਿੱਠੀ ਹੁਣ ਤੂੰ ਨਿਸ਼ਾ ਨੂੰ ਦੇ ਆਈਂ। ਤੇ ਉਹ ਕਹਿੰਦਾ ਵੀ ਇਹ ਕਿਵੇਂ ਪੋਸੀਬਲ ਹੋਊਗਾ ਵੀ ਇੰਨਾ ਕੁਛ ਜਿਹੜਾ ਤੁਸੀਂ ਲਿਖਾਇਆ? ਤਾਂ ਸਰਪੰਚ ਕਹਿੰਦਾ ਵੀ ਮੈਂ ਸੋਚ ਲਿਆ ਇਹ ਕਿਵੇਂ ਹੋਊਗਾ, ਵੀ ਤੂੰ ਬਸ ਉਸ ਕੁੜੀ ਦਾ ਵਿਸ਼ਵਾਸ ਨਹੀਂ ਟੁੱਟਣ ਦੇਣਾ ਤੇ ਕਿਸੇ ਨੂੰ ਇਹ ਗੱਲ ਦੱਸਣੀ ਨਹੀਂ ਹੈਗੀ। ਡਾਕੀਆ ਕਹਿੰਦਾ ਵੀ ਠੀਕ ਹੈ, ਇਹ ਗੱਲ ਤੁਹਾਡੇ ਤੇ ਮੇਰੇ ਵਿੱਚ ਹੀ ਰਹੂਗੀ। ਚਲੋ ਡਾਕੀਆ ਜਿਹੜਾ ਚਿੱਠੀ ਲਿਖ ਕੇ ਤੇ ਚਿੱਠੀ ਲੈ ਕੇ ਚਲਾ ਜਾਂਦਾ। ਉਸ ਦਿਨ ਨਿਸ਼ਾ ਸਕੂਲ ਗਈ ਹੁੰਦੀ ਹੈ ਤੇ ਸਕੂਲ ਦੇ ਵਿੱਚ ਨਾ ਜਿਹੜੀ ਮੈਡਮ ਹੁੰਦੀ ਆ ਉਹਦੀ ਕਲਾਸ ਟੀਚਰ, ਉਹ ਸਾਰੇ ਬੱਚਿਆਂ ਨੂੰ ਕਹਿੰਦੀ ਆ ਕਿ ਆਪਣੇ ਪਾਪਾ ਬਾਰੇ ਲੇਖ ਲਿਖੋ। ਤਾਂ ਨਿਸ਼ਾ ਜਿਹੜੀ ਉਹ ਆਪਣੇ ਪਾਪਾ ਬਾਰੇ ਲੇਖ ਲਿਖਦੀ ਆ ਕਿ ਮੈਡਮ ਜੀ, ਮੇਰੇ ਪਾਪਾ ਨੂੰ ਤਾਂ ਰੱਬ ਨੇ ਆਪਣੇ ਕੋਲ ਬੁਲਾ ਲਿਆ। ਸਾਰੇ ਬੱਚਿਆਂ ਦੇ ਪਾਪੇ ਉਹਨਾਂ ਨੂੰ ਪਿਆਰ ਕਰਦੇ ਆ, ਮੈਂ ਤਾਂ ਆਪਣੇ ਪਾਪੇ ਦੇ ਪਿਆਰ ਤੋਂ ਬਿਨਾਂ ਹੀ ਵੱਡੀ ਹੋਊਂਗੀ। ਮੇਰੇ ਪਾਪਾ ਮੈਨੂੰ ਬਹੁਤ ਪਿਆਰ ਕਰਦੇ ਸੀ ਕਿਉਂਕਿ ਮੈਂ ਉਹਨਾਂ ਦੀ ਇਕੱਲੀ ਧੀ ਸੀ। ਉਹ ਤਾਂ ਮੇਰੇ ਬਿਨਾਂ ਇੱਕ ਪਲ ਵੀ ਨਹੀਂ ਰਹਿੰਦੇ ਸੀ। ਮੈਡਮ ਜੀ, ਮੈਂ ਲਿਖਣ ਨੂੰ ਤਾਂ ਬਹੁਤ ਕੁਝ ਲਿਖ ਦਿਆਂ, ਪਰ ਮੇਰੇ ਤੋਂ ਲਿਖਿਆ ਨਹੀਂ ਜਾ ਰਿਹਾ, ਮੇਰੀਆਂ ਅੱਖਾਂ ਭਰ ਆਉਂਦੀਆਂ ਨੇ, ਪਲੀਜ਼ ਤੁਸੀਂ ਮੈਨੂੰ ਕੁੱਟਿਓ ਨਾ। ਇੰਨਾ ਕੁ ਲੇਖ ਲਿਖ ਕੇ ਉਹ ਆਪਣੀ ਮੈਡਮ ਨੂੰ ਕਾਪੀ ਫੜਾਉਂਦੀ ਆ ਤੇ ਮੈਡਮ ਸਾਰਿਆਂ ਦੇ ਲੇਖ ਪੜ੍ਹ ਕੇ ਉਹਨਾਂ ਦੇ ਚੈੱਕ ਕਰਦੀ ਆ ਤੇ ਜਦੋਂ ਨਿਸ਼ਾ ਦੀ ਕਾਪੀ ਆਉਂਦੀ ਆ ਤਾਂ ਮੈਡਮ ਸੀਰੀਅਸ ਹੋ ਜਾਂਦੀ ਆ ਪੜ੍ਹਦੀ ਪੜ੍ਹਦੀ, ਤੇ ਉਹ ਨਿਸ਼ਾ ਨੂੰ ਵੀ ਪਤਾ ਨਹੀਂ ਲੱਗਣ ਦਿੰਦੀ ਵੀ ਮੈਂ ਇਹ ਤੇਰੀ ਕਾਪੀ ਪੜ੍ਹ ਰਹੀ ਹਾਂ। ਫਿਰ ਨਾ ਉਹ ਉੱਥੋਂ ਉੱਠ ਕੇ ਚੁੱਪਚਾਪ ਜਿਹੜੀ ਕਾਪੀ ਆ ਉਹ ਪ੍ਰਿੰਸੀਪਲ ਮੈਡਮ ਦੇ ਰੂਮ 'ਚ ਲੈ ਜਾਂਦੀ ਆ, ਆਫਿਸ ਦੇ ਵਿੱਚ ਜਾਂਦੀ ਆ ਤੇ ਉਹ ਕਾਪੀ ਪ੍ਰਿੰਸੀਪਲ ਮੈਡਮ ਅੱਗੇ ਰੱਖ ਦਿੰਦੀ ਆ। ਫਿਰ ਜਿਹੜੀ ਪ੍ਰਿੰਸੀਪਲ ਮੈਡਮ ਆ ਉਹ ਵੀ ਜਦੋਂ ਪੜ੍ਹਦੇ ਆ ਤਾਂ ਉਹਨਾਂ ਦੀਆਂ ਅੱਖਾਂ 'ਚ ਵੀ ਹੰਝੂ ਆ ਜਾਂਦੇ ਆ। ਫਿਰ ਉਹ ਨਿਸ਼ਾ ਨੂੰ ਉੱਥੇ ਆਪਣੇ ਕੋਲ ਬੁਲਾਉਂਦੇ ਆ ਤੇ ਉਹਨੂੰ ਢੇਰ ਸਾਰਾ ਪਿਆਰ ਕਰਦੇ ਆ ਤੇ ਉਹਨੂੰ ਕਹਿੰਦੇ ਆ ਵੀ ਦੇਖ ਪੁੱਤ, ਤੇਰੇ ਪਾਪਾ ਦੇ ਸੁਪਨੇ ਤੂੰ ਪੂਰੇ ਕਰਨੇ ਆ, ਜਿਹੜੀਆਂ ਚੀਜ਼ਾਂ ਜਿਹੜੀਆਂ ਗੱਲਾਂ ਤੇਰੇ ਪਾਪਾ ਤੈਨੂੰ ਕਹਿੰਦੇ ਸੀ ਤੂੰ ਉਹਨਾਂ 'ਤੇ ਅਮਲ ਕਰਨਾ। ਦੇਖੋ, ਇਸ ਦੁਨੀਆ 'ਤੇ ਜਿਹੜਾ ਵੀ ਇਨਸਾਨ ਆਇਆ ਉਹਨੇ ਇੱਕ ਨਾ ਇੱਕ ਦਿਨ ਜਾਣਾ ਹੁੰਦਾ। ਤੇਰੇ ਪਾਪਾ ਛੋਟੀ ਉਮਰ 'ਚ ਚਲੇ ਗਏ, ਇਸ ਗੱਲ ਦਾ ਸਾਨੂੰ ਵੀ ਬਹੁਤ ਦੁੱਖ ਹੋਇਆ, ਪਰ ਤੂੰ ਇਹਨਾਂ ਗੱਲਾਂ ਨੂੰ ਦਿਮਾਗ 'ਤੇ ਨਾ ਲਾਈਂ, ਜ਼ਿਆਦਾ ਬੋਝ ਨਾ ਪਾਈਂ, ਤੂੰ ਬਸ ਆਪਣੇ ਪਾਪਾ ਦੇ ਸੁਪਨੇ ਪੂਰੇ ਕਰੀਂ।
ਤਾਂ ਪ੍ਰਿੰਸੀਪਲ ਤੇ ਟੀਚਰ ਦੀਆਂ ਇੰਨੀਆਂ ਗੱਲਾਂ ਸੁਣ ਕੇ ਨਿਸ਼ਾ ਨੂੰ ਹੌਸਲਾ ਹੋ ਜਾਂਦਾ, ਉਹ ਵਾਪਸ ਘਰ ਆ ਜਾਂਦੀ ਆ। ਜਦੋਂ ਘਰ ਆਉਂਦੀ ਆ ਤੇ ਅਗਲੇ ਦਿਨ ਉਹ ਫਿਰ ਸਕੂਲ ਚਲੀ ਜਾਂਦੀ ਆ ਤੇ ਉਹਦੇ ਸਕੂਲ ਜਾਣ ਤੋਂ ਬਾਅਦ ਡਾਕੀਆ ਜਿਹੜਾ ਉਹ ਘਰੇ ਜਾਂਦਾ ਨਸੀਬ ਕੇ ਤੇ ਆਵਾਜ਼ ਮਾਰਦਾ, ਭੈਣੇ ਘਰੇ ਹੋ? ਤਾਂ ਸੁਖਜਿੰਦਰ ਕਹਿੰਦੀ ਵੀ ਹਾਂਜੀ, ਕੌਣ? ਤਾਂ ਡਾਕੀਆ ਕਹਿੰਦਾ ਵੀ ਮੈਂ ਤਾਂ ਜੈਲਾ ਡਾਕੀਆ। ਉਹ ਕਹਿੰਦੀ ਵੀ ਆ ਜਾ ਵੀਰੇ, ਲੰਘ ਆ। ਉਹ ਕਹਿੰਦਾ ਹੋਰ ਭੈਣੇ ਠੀਕ ਠਾਕ ਆ? ਕਹਿੰਦੀ ਹਾਂ ਵੀਰੇ ਠੀਕ ਠਾਕ, ਜਿਵੇਂ ਸਮਾਂ ਲੰਘੀ ਜਾਂਦਾ। ਉਹ ਕਹਿੰਦਾ ਵੀ ਨਿਸ਼ਾ ਬੇਟੀ ਕਿੱਥੇ ਆ? ਤਾਂ ਸੁਖਜਿੰਦਰ ਕਹਿੰਦੀ ਵੀ ਉਹ ਤਾਂ ਸਕੂਲ ਗਈ ਆ। ਤਾਂ ਉਹ ਕਹਿੰਦਾ ਵੀ ਆਹ ਚਿੱਠੀ ਆਈ ਆ ਉਹਦੀ ਤੇ ਉਹਨੂੰ ਚਿੱਠੀ ਫੜਾ ਦਿਓ। ਉਹ ਕਹਿੰਦੀ ਵੀ ਸਾਨੂੰ ਕਿਹਨੇ ਚਿੱਠੀ ਪਾਤੀ, ਵੀ ਮੈਨੂੰ ਨਿਸ਼ਾ ਪੁੱਛਦੀ ਵੀ ਸੀ ਪਿਛਲੇ ਹਫ਼ਤੇ ਚਿੱਠੀ ਬਾਰੇ। ਉਹ ਕਹਿੰਦਾ ਵੀ ਹੁਣ ਮੈਨੂੰ ਤਾਂ ਪਤਾ ਨਹੀਂ ਚਿੱਠੀ ਕਿਹਨੇ ਪਾਤੀ। ਕਹਿੰਦੀ ਤੁਸੀਂ ਐਂ ਕਰੋ, ਮੈਨੂੰ ਚਿੱਠੀ ਪੜ੍ਹ ਕੇ ਸੁਣਾ ਦਿਓ। ਉਹ ਕਹਿੰਦਾ ਵੀ ਨਹੀਂ ਭੈਣੇ, ਮੈਂ ਤਾਂ ਬਹੁਤ ਕਾਹਲੀ 'ਚ ਆਂ, ਵੀ ਮੈਂ ਤਾਂ ਬਹੁਤ ਚਿੱਠੀਆਂ ਵੰਡਣੀਆਂ ਨੇ, ਬਹੁਤ ਜ਼ਰੂਰੀ ਜ਼ਰੂਰੀ ਚਿੱਠੀਆਂ ਨੇਗੀਆਂ, ਵੀ ਤੁਸੀਂ ਨਿਸ਼ਾ ਨੂੰ ਫੜਾ ਦਿਓ ਤੇ ਉਹ ਤੁਹਾਨੂੰ ਦੱਸ ਦੂਗੀ ਵੀ ਕਿਹਦੀ ਚਿੱਠੀ ਆ, ਕੀ ਲਿਖਿਆ ਗਾ। ਚਲੋ ਇੰਨਾ ਕਹਿ ਕੇ ਚਲਿਆ ਜਾਂਦਾ ਤੇ ਜਦੋਂ ਉਹ ਗੇਟ ਤੋਂ ਬਾਹਰ ਆਉਂਦਾ ਤਾਂ ਉਹਦੀਆਂ ਅੱਖਾਂ ਭਰ ਜਾਂਦੀਆਂ ਨੇਗੀਆਂ। ਤੇ ਜਿਹੜੀ ਨਿਸ਼ਾ ਗੀ ਉਹ ਸਕੂਲੋਂ ਵਾਪਸ ਆਉਂਦੀ ਆ ਤਾਂ ਉਹਦੀ ਮੰਮੀ ਦੱਸਦੀ ਆ ਨਿਸ਼ਾ ਨੂੰ ਕਿ ਅੱਜ ਡਾਕੀਆ ਅੰਕਲ ਕੋਈ ਚਿੱਠੀ ਦੇ ਕੇ ਗਿਆ। ਤੇ ਇਹ ਗੱਲ ਸੁਣ ਕੇ ਨਿਸ਼ਾ ਦੇ ਚਿਹਰੇ 'ਤੇ ਜਿਹੜੀ ਰੌਣਕ ਆ ਜਾਂਦੀ ਆ ਤੇ ਉਹ ਬੜੀ ਖੁਸ਼ ਹੁੰਦੀ ਆ। ਉਹ ਕਹਿੰਦੀ ਵੀ ਮੈਨੂੰ ਦਿਖਾਇਓ ਚਿੱਠੀ ਕਿੱਥੇ ਆ। ਉਹ ਕਹਿੰਦੀ ਨਹੀਂ, ਪਹਿਲਾਂ ਤੁਸੀਂ ਖਾਣਾ ਖਾਓ ਤੇ ਫਰੈਸ਼ ਹੋਵੋ, ਫਿਰ ਮੈਂ ਤੁਹਾਨੂੰ ਚਿੱਠੀ ਦੇਵਾਂਗੀ। ਚਲੋ ਉਹਦੀ ਮਾਂ ਉਹਨੂੰ ਨਵਾ ਧਵਾ ਕੇ ਰੋਟੀ ਪਾਣੀ ਦਿੰਦੀ ਆ ਤੇ ਰੋਟੀ ਪਾਣੀ ਖਾ ਕੇ ਉਹਨੂੰ ਚਿੱਠੀ ਫੜਾਉਂਦੀ ਆ ਤੇ ਉਹ ਅੰਦਰ ਬਹਿ ਕੇ ਚਿੱਠੀ ਪੜ੍ਹਨ ਲੱਗਦੀ ਆ। ਤਾਂ ਜਿਹੜੀ ਉਹਦੀ ਮੰਮੀ ਹੁੰਦੀ ਆ ਸੁਖਜਿੰਦਰ, ਉਹ ਕਹਿੰਦੀ ਵੀ ਮੈਂ ਤੇਰੀ ਤਾਈ ਕੋਲ ਜਾ ਆਵਾਂ ਤੇ ਤੂੰ ਚਿੱਠੀ ਪੜ੍ਹ ਤੇ ਆ ਕੇ ਮੈਂ ਤੈਨੂੰ ਪੁੱਛੂੰਗੀ ਵੀ ਚਿੱਠੀ ਦੇ ਵਿੱਚ ਕੀ ਲਿਖਿਆ। ਹਾਂਜੀ ਦੋਸਤੋ, ਇਹ ਸੀ ਆਪਣੀ ਕਹਾਣੀ ਸਬਰ ਦਾ ਪਹਿਲਾ ਭਾਗ। ਹੁਣ ਚਿੱਠੀ ਦੇ ਵਿੱਚ ਕੀ ਲਿਖਿਆ ਹੁੰਦਾ ਤੇ ਉਹ ਨਿਸ਼ਾ ਜਦੋਂ ਪੜ੍ਹੂਗੀ ਤੇ ਆਪਣੀ ਮਾਂ ਨੂੰ ਕਿਵੇਂ ਚਿੱਠੀ ਸੁਣਾਊਗੀ ਤੇ ਉਹਦੀ ਮਾਂ ਜਿਹੜੀ ਫਿਰ ਕਿਵੇਂ ਸ਼ਹਿਰ ਜਾਣ ਲਈ ਰਾਜੀ ਹੋਊਗੀ, ਇਹ ਸੁਣਨ ਲਈ ਤੁਸੀਂ ਕੱਲ੍ਹ ਦਾ ਭਾਗ ਜ਼ਰੂਰ ਵੇਖਿਓ। ਇਹ ਕਹਾਣੀ ਬਹੁਤ ਜ਼ਿਆਦਾ ਸੋਹਣੀ ਆ, ਇਸ ਕਹਾਣੀ ਨੂੰ ਪੂਰਾ ਸੁਣਿਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਣਾ। ਮਿਲਾਂਗੇ ਕੱਲ੍ਹ ਨੂੰ ਦੂਸਰੇ ਭਾਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।